ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਮੈਂ ਗਿੱਲ ਡਿਜ਼ਾਈਨਰ ਬੁਟੀਕ ਦੁੱਗਾ ਤੋਂ। ਕਿਵੇਂ ਆ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਅੱਜ ਬਹੁਤ ਹੀ ਪਿਆਰੇ ਜਿਹੇ ਕਾਟਨ ਦੇ ਸੂਟ ਲੈ ਕੇ ਆਏ ਹਾਂ, ਬਹੁਤ ਹੀ ਲੈਸ ਪ੍ਰਾਈਸ ਦੇ ਉੱਤੇ। ਦੇਖੋ ਜੀ, ਗਾਜਰੀ ਕਲਰ ਦਾ ਸੂਟ ਆ, ਬਹੁਤ ਹੀ ਵਧੀਆ ਡਿਜ਼ਾਈਨ, ਬਹੁਤ ਹੀ ਯੂਨੀਕ ਜਿਹਾ ਨਵਾਂ ਜਿਹਾ ਡਿਜ਼ਾਈਨ ਆ। ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਏ, ਬਹੁਤ ਹੀ ਵਧੀਆ ਕੁਆਲਿਟੀ ਦੀ ਕਾਟਨ ਆ। ਕਾਟਨ ਸਾਡੇ ਸੂਟਾਂ ਦਾ ਤੇ ਇਹਦੀ ਵਰਕ ਦਾ ਕੋਈ ਵੀ ਤੁਹਾਨੂੰ ਤੁਹਾਡੇ ਵੱਲੋਂ ਮਤਲਬ ਕਿ ਉਲਾਂਭਾ ਨਹੀਂ ਆਊਗਾ ਸਾਨੂੰ। ਨੇੜੇ ਤੋਂ ਵਰਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਏ। ਇੱਕ ਇਹਦੇ ਵਿੱਚ ਲਵੈਂਡਰ ਸ਼ੇਡ ਆ, ਕਲਰ ਕੰਬੀਨੇਸ਼ਨ ਬਹੁਤ ਹੀ ਵਧੀਆ ਏ ਤੇ ਵਰਕ ਵੀ ਬਹੁਤ ਹੀ ਪਿਆਰਾ ਹੋਇਆ ਹੋਇਆ। ਉੱਤੇ ਦੋ ਪੈਨਲ ਜਾ ਰਹੇ ਨੇ ਤੇ ਸਾਰੇ ਦੇ ਵਿੱਚ ਫਲਾਵਰ ਬਣੇ ਹੋਏ ਨੇ। ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ, ਸੂਟ ਦਾ ਕਲਰ ਬਹੁਤ ਹੀ ਪਿਆਰਾ ਲਵੈਂਡਰ ਸ਼ੇਡ ਆ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਸਾਨੂੰ ਸਕਰੀਨਸ਼ਾਟ ਮਾਰ ਕੇ ਭੇਜ ਸਕਦੇ ਹੋ ਤੇ ਤੁਹਾਨੂੰ ਸੂਟ ਪਾਰਸਲ ਕਰ ਦਾਂਗੇ ਜੀ। ਘਰੇ ਬੈਠੇ ਤੁਹਾਨੂੰ ਬਹੁਤ ਹੀ ਵਧੀਆ ਲੈਸ ਪ੍ਰਾਈਸ ਦੇ ਵਿੱਚ ਮਿੱਠੇ ਜਿਹੇ ਰੇਟਾਂ ਦੇ ਉੱਤੇ ਸੂਟ ਮਿਲਣਗੇ। ਹਾਂਜੀ, ਨੈਕਸਟ ਹੈ ਜੀ ਗਾਜਰੀ ਕਲਰ ਦੇ ਉੱਤੇ ਛਿੰਦੀ ਬੂਟੀ ਦਾ ਸੂਟ ਆ, ਪੈਨਲ ਜਾ ਰਹੇ ਨੇ। ਵਰਕ ਚੈੱਕ ਕਰੋ ਨੇੜੇ ਤੋਂ, ਸਫਾਈ ਵਰਕ ਦੀ। ਹਾਂਜੀ, ਬਹੁਤ ਹੀ ਪਿਆਰਾ ਵਰਕ ਹੋਇਆ ਏ, ਕਲਰ ਕੰਬੀਨੇਸ਼ਨ, ਗਲਾ ਬਣਿਆ ਬਹੁਤ ਹੀ ਸੋਹਣਾ, ਨਿੱਕੀ ਬੂਟੀ ਆ ਵਿੱਚ ਤੇ ਦੋ ਪੈਨਲ ਬਣੇ ਹੋਏ ਨੇ। ਇਦਾਂ ਦਾ ਹੀ ਵਰਕ ਇਹਦੇ ਬਾਜ਼ੂ ਦੇ ਉੱਤੇ ਵੀ ਹੋਇਆ ਹੋਇਆ ਏ। ਬਾਜ਼ੂ ਦਾ ਵਰਕ ਚੈੱਕ ਕਰ ਸਕਦੇ ਹੋ ਤੁਸੀਂ। ਹਾਂਜੀ, ਦੇਖੋ ਜੀ, ਸਾਰੇ ਸੂਟਾਂ ਦੇ ਤਕਰੀਬਨ ਬਾਜ਼ੂ ਦਾ ਵਰਕ ਸਾਰਿਆਂ ਤੇ ਨਾਲ ਹੋਊਗਾ। ਖੁੱਲੇ ਡੁੱਲੇ ਆਰਾਮ ਨਾਲ ਸੂਟ ਬਣਨਗੇ, ਪੰਜ ਮੀਟਰ ਆਲ ਓਵਰ ਸੂਟ ਹੋਊ। ਇਹਦੇ ਵਿੱਚ ਇੱਕ ਕਾਫੀ ਕਲਰ ਰੈਡੀ ਹੋਇਆ ਹੋਇਆ ਏ, ਇੱਕ ਇਹਦੇ ਵਿੱਚ ਲਾਈਟ, ਹਾਂਜੀ ਹਾਂਜੀ ਲਾਈਟ ਅਸਮਾਨੀ ਜਿਹਾ ਕਲਰ ਆ ਜੀ, ਗ੍ਰੇ ਅਸਮਾਨੀ ਸ਼ੇਡ ਆ ਇਹ, ਤੇ ਇਹ ਸੇਮ ਵਰਕ ਦੇ ਸੂਟ ਨੇ ਜੀ। ਨੈਕਸਟ ਤੁਹਾਨੂੰ ਜੋ ਦਿਖਾ ਰਹੇ ਹਾਂ ਕਾਟਨ ਦੇ ਉੱਤੇ, ਕੈਮਰਿਕ ਕਾਟਨ ਦੇ ਉੱਤੇ ਰੈਡੀ ਹੋਇਆ ਹੋਇਆ। ਇਹਨਾਂ ਸੂਟਾਂ ਦੇ ਪ੍ਰਾਈਸ ਨਾ ਅਲੱਗ-ਅਲੱਗ ਨੇ, ਜੋ ਵੀ ਤੁਹਾਨੂੰ ਪਸੰਦ ਆਉਂਦਾ ਸਾਨੂੰ ਪੁੱਛ ਸਕਦੇ ਹੋ। ਦੋ ਪੈਨਲਸ ਆ ਰਹੇ ਨੇ ਇਹਦੇ ਉੱਤੇ, ਦੇਖੋ, ਤੇ ਇਹਦੇ ਗਲੇ ਦਾ ਵਰਕ ਹੋਇਆ ਏ, ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ ਏ। ਇਹ ਹੈਗਾ ਜੀ ਮਸਟਰਡ ਮਹਿੰਦੀ ਕਲਰ ਦੇ ਵਿੱਚ, ਬਹੁਤ ਹੀ ਸੋਹਣਾ ਸੂਟ ਆ, ਕੱਪੜਾ ਬਹੁਤ ਹੀ ਪਿਆਰਾ, ਇੱਕ ਵਾਰ ਪਾਓਗੇ ਤਾਂ ਦੁਬਾਰੇ ਡਿਮਾਂਡ ਕਰੋਗੇ ਜੀ, ਬਹੁਤ ਹੀ ਸੋਹਣਾ ਹੈ। ਵਰਕ ਬਹੁਤ ਸਫਾਈ ਨਾਲ ਹੋਇਆ ਹੋਇਆ ਏ। ਤੇ ਹੁਣ ਤੁਹਾਨੂੰ ਇਹਦੇ ਬਾਜ਼ੂ ਦਾ ਵਰਕ ਚੈੱਕ ਕਰਾਉਂਦੇ ਆ ਜੀ। ਹਾਂਜੀ, ਇਹ ਇਹਦੇ ਬਾਜ਼ੂ ਦਾ ਵਰਕ ਆ, ਦੇਖੋ ਜੀ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਏ। ਕਲਰ ਕੰਬੀਨੇਸ਼ਨ, ਦੁਪੱਟਾ ਚਾਹੇ ਤੁਸੀਂ ਇਹਦੇ ਨਾਲ ਟਾਈ ਡਾਈ ਕਰਵਾ ਸਕਦੇ ਹੋ। ਨੈਕਸਟ ਆ ਜੀ, ਤੁਹਾਨੂੰ ਅਸੀਂ ਜੋ ਦਿਖਾ ਰਹੇ ਹਾਂ ਉਹ ਫੁਲਕਾਰੀ ਵਰਕ ਦੇ ਸੂਟ ਦਿਖਾਵਾਂਗੇ। ਦਿਖਾਇਓ ਇੱਕ ਮਿੰਟ ਜੀ। ਹਾਂਜੀ, ਆਹ ਦੇਖੋ, ਫੁਲਕਾਰੀ ਵਰਕ ਹੋਇਆ ਹੋਇਆ ਏ, ਸ਼ਰਟ ਨਾਲ ਕੰਟਰਾਸਟ ਬਾਟਮ।
ਆਫ ਵਾਈਟ ਸ਼ੇਡ the bottom ਆ ਤੇ ਇਹਦੇ ਨਾਲ ਹੈਗੀ ਆਪਣੇ ਕੋਲ ਰਸਟ ਕਲਰ ਦੀ ਸ਼ਰਟ ਬਣੀ ਹੋਈ ਆ। ਇਹ ਰੈਡੀ ਕਰਵਾਏ ਨੇ ਆਰਡਰ ਦੇ ਉੱਤੇ, ਕਾਫੀ ਸੂਟ ਇੱਕੋ ਤਰ੍ਹਾਂ ਦੇ ਰੈਡੀ ਕੀਤੇ ਨੇ ਅਸੀਂ। ਜਾਣੇ ਸੀਗੇ ਇਹ ਤੇ ਇਹ ਤੋਂ ਸੋਚਿਆ ਪਹਿਲਾਂ ਕਿ ਤੁਹਾਨੂੰ ਇੱਕ ਵਾਰ ਸੂਟ ਦਿਖਾ ਦਈਏ ਜੀ। ਬਹੁਤ ਹੀ ਲੈਸ ਪ੍ਰਾਈਸ ਦੇ ਉੱਤੇ ਨੇ, ਤੁਸੀਂ ਵੀ ਲੈਣਾ ਚਾਹੁੰਦੇ ਹੋ ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ। ਇਹ ਮਸਟਰਡ ਸ਼ੇਡ ਦੇ ਵਿੱਚ ਹੈ ਜੀ। ਸਾਰਿਆਂ ਨਾਲ ਕਰੀਮ ਬਾਟਮ ਆ, ਬਾਟਮ ਦੇ ਉੱਤੇ ਵੀ ਵਰਕ ਹੋਊਗਾ। ਹਾਂਜੀ, ਇਹਦੀ ਬਾਟਮ ਬਣੀ ਹੋਈ ਆ। ਸਟੱਫ ਬਹੁਤ ਵਧੀਆ ਲੱਗਿਆ ਹੋਇਆ ਹੈ ਕਾਟਨ ਦੇ ਵਿੱਚ। ਹੁਣ ਆਫ ਸੀਜ਼ਨ ਕਰਕੇ ਇਹਨਾਂ ਦੇ ਪ੍ਰਾਈਸ ਵੀ ਘੱਟ ਕਰ ਦਿੱਤੇ ਆ ਤੇ ਇਹਦੇ ਵਿੱਚ ਮੈਂ ਤਾਂ ਨਹੀਂ ਪ੍ਰਾਈਸ ਦੱਸਦੀ, ਕਈ ਭੈਣਾਂ ਨੇ ਜਿਹੜੀਆਂ ਉਹ ਰੀਸੈਲਰ ਦਾ ਕੰਮ ਕਰਦੀਆਂ ਨੇ ਤੇ ਉਹ ਕਹਿੰਦੀਆਂ ਨੇ ਦੀਦੀ ਪ੍ਰਾਈਸ ਨਾ ਦੱਸਿਆ ਕਰੋ। ਚਲੋ ਉਹਨਾਂ ਨੇ ਵੀ ਹੈ ਨਾ ਆਪਣਾ ਅੱਗੇ ਕਰਨਾ ਹੁੰਦਾ ਏ ਤੇ ਤੁਹਾਨੂੰ ਸਾਡੇ ਨਾਲ ਡਾਇਰੈਕਟ ਸੰਪਰਕ ਕਰੋਗੇ, ਬਹੁਤ ਹੀ ਲੈਸ ਪ੍ਰਾਈਸ ਤੇ ਮਿਲਣਗੇ। WhatsApp ਤੇ ਤੁਸੀਂ ਸਕਰੀਨਸ਼ਾਟ ਮਾਰ ਕੇ ਭੇਜ ਸਕਦੇ ਹੋ। ਹਾਂਜੀ, ਇਹ ਸਾਰੇ ਹੀ ਸਾਰੇ ਸੂਟ ਕਿਸੇ ਨੇ ਆਰਡਰ ਤੇ ਰੈਡੀ ਕਰਵਾਏ ਨੇ, ਇੱਕ ਹੀ ਤਰ੍ਹਾਂ ਦੇ ਸੂਟ ਰੈਡੀ ਹੋਏ ਨੇ। ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੋਇਆ ਤੇ ਬਹੁਤ ਹੀ ਵਧੀਆ ਕਾਟਨ ਦੇ ਵਿੱਚ। ਅਗਲਾ ਤੁਹਾਨੂੰ ਦਿਖਾਉਂਦੇ ਹਾਂ ਬਲੈਕ ਸੂਟ, ਬਲੈਕ ਕਾਟਨ ਦੇ ਉੱਤੇ ਰੈਡੀ ਹੋਇਆ ਹੋਇਆ ਏ। ਇਹਦੇ ਵਿੱਚ ਤੁਸੀਂ ਦੇਖੋਗੇ ਘੇਰੇ ਦਾ ਵਰਕ ਹੋਇਆ ਏ, ਵਿੱਚ ਫਲਾਰ ਬਣੇ ਹੋਏ ਨੇ ਤੇ ਉੱਤੇ ਦੇਖੋ ਉੱਪਰ ਤੱਕ ਫਲਾਰ ਜਾ ਰਹੇ ਨੇ। ਘੇਰੇ ਦਾ ਵਰਕ ਦੀ ਸਫਾਈ ਦੇਖੋ ਨੇੜੇ ਤੋਂ। ਹਾਂਜੀ, ਦੇਖੋ ਕਿੰਨਾ ਵਧੀਆ ਵਰਕ ਹੋਇਆ ਹੋਇਆ ਤੇ ਗਲੇ ਦਾ ਵਰਕ ਵੀ ਹੈ ਇਹਦੇ ਵਿੱਚ। ਤੇ ਹੁਣ ਤੁਹਾਨੂੰ ਇਹਦੇ ਬਾਜ਼ੂ ਦਾ ਵਰਕ ਦਿਖਾਉਂਦੇ ਆ। ਹਾਂਜੀ, ਇਹ ਬਾਜ਼ੂ ਦਾ ਵਰਕ ਹੈ ਜੀ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ, ਕਲਰ ਕੰਬੀਨੇਸ਼ਨ, ਕਲਰ ਕੰਟਰਾਸਟ। ਦੋ ਸੂਟ ਰੈਡੀ ਨੇ ਇਹਦੇ ਵਿੱਚ ਆਪਣੇ ਕੋਲ।